ਰਹੇ ਜੇ P B zero two Majha news channel ਤੇ ਨਾਲ ਦੇ ਨਾਲ ਫੇਸਬੁੱਕ ਉੱਪਰ ਸਾਡਾ ਚੈਨਲ ਹੈ ਇਸੇ ਹੀ ਨਾਮ ਦਾ, P B zero two Majha news channel। ਤੇ ਇਸ ਵਕਤ ਅੰਮ੍ਰਿਤਸਰ ਜ਼ਿਲ੍ਹਾ, ਬਲਾਕ ਮਜੀਠਾ ਦਾ ਏਰੀਆ ਹੈ ਜੀ। ਸਾਡੇ ਇਲਾਕੇ ਦੇ ਵਿੱਚ ਬਾਰਿਸ਼ ਦਾ ਜਿਹੜਾ ਮਾਹੌਲ ਆ, ਉਹ ਭਲੀ ਭਾਂਤ ਤੁਸੀਂ ਦੇਖ ਰਹੇ ਜੇ। ਤੇ ਨਾਲ ਦੇ ਨਾਲ ਮੇਰੇ ਨਾਲ ਮੇਰਾ ਵੱਡਾ ਵੀਰ ਹੈ। ਤੇ ਭਰਾਓ, ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਹੁਣ ਬਹੁਤ ਸਾਰੇ ਵੀਰਾਂ ਨੇ ਕਹਿਣਾ ਕਿ ਯਾਰ, ਇਹ ਕੋਈ ਬੜੀ ਵੱਡੀ ਗੱਲ ਨਹੀਂ ਆ ਕਿ ਜੇ ਬਾਰਿਸ਼ ਹੋ ਰਹੀ ਹੈ ਤੇ live ਹੋਣ ਦਾ ਇਹਦੇ ਵਿੱਚ ਕੀ ਕਾਰਨ ਹੈ। ਕਾਰਨ ਇਹ ਆ ਕਿ ਵੱਡੇ ਭਰਾਓ, ਕਿ ਬੜੀ ਗਰਮੀ ਪਈ ਆ। ਮੇਰੇ ਹਿਸਾਬ ਨਾਲ ਜਿਹੜਾ ਹੁਣ ਦਾ ਸਾਡਾ ਮਾਹੌਲ ਹੈ, ਕਿਉਂ ਵੀਰ ਜੀ?
ਹਾਂਜੀ।
ਕਿ ਬਾਰਿਸ਼ ਜਿਹੜੀ ਪਈ ਆ, ਇਹ ਤੇ ਸਾਨੂੰ ਬੜੀ ਖੁਸ਼ੀ ਆ, ਪਰ ਜਿਹੜੀ ਗਰਮ ਗਰਮੀ ਪਈ ਆ, ਮੇਰੇ ਹਿਸਾਬ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੰਨੀ ਗਰਮੀ ਪਈ ਆ ਤੇ ਪਿੰਡੇ ਸੜ ਗਏ ਸਾਡੇ, ਕਿਉਂਕਿ ਆਪਾਂ ਤੇ ਭਰਾਓ ਮਜ਼ਦੂਰ ਬੰਦੇ ਆ, ਦਿਹਾੜੀਦਾਰ ਬੰਦੇ ਆ, ਤੇ ਉਹੋ ਹੀ ਕਮਾਉਣਾ ਤੇ ਉਹੋ ਹੀ ਖਾਣਾ। ਤੇ ਇਹ ਤੁਹਾਨੂੰ ਪਤਾ ਆ ਕਿ ਗਰੀਬ ਦਾ ਜਿਹੜਾ ਤੇ ਮਜ਼ਦੂਰ ਦਾ ਜਿਹੜਾ ਖੂਨ ਆ, ਉਹ ਪਾਣੀ ਹੋ ਜਾਂਦਾ ਜਦੋਂ ਅੱਤ ਦੀ ਗਰਮੀ ਪੈਂਦੀ ਆ। ਹਾਲਾਂਕਿ ਸਾਡੀ ਰੋਟੀ ਜਿਹੜੀ ਆ ਅੱਧ ਅਸਮਾਨੇ ਆ, ਉਸ ਰੋਟੀ ਨੂੰ ਲਾਹੁਣ ਲੱਗਿਆਂ ਬਹੁਤ ਸਾਰੇ ਮਜ਼ਦੂਰ ਆਪਣੀ ਜ਼ਿੰਦਗੀ ਤੋਂ ਹੱਥ ਵੀ ਧੋ ਬਹਿੰਦੇ ਆ, ਬਹੁਤ ਸਾਰੇ ਲੂੰ ਦੇ ਕਾਰਨ ਬਿਮਾਰ ਵੀ ਪੈਂਦੇ ਆ ਤੇ ਆਰਥਿਕ ਪੱਖੋਂ ਕਾਫੀ ਜਿਹੜਾ ਮਤਲਬ ਨਾ ਲਾਸ ਵੀ ਹੋ ਜਾਂਦਾ ਹੈ। ਤੇ ਉਸ ਮਾਲਕ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ ਸਾਡੀ ਬੇਨਤੀ ਆ ਤੇ ਇੱਕ ਖੁਸ਼ੀ ਦਾ ਮਾਹੌਲ ਵੀ ਆ ਕਿ ਪਾਤਸ਼ਾਹ, ਚਲੋ ਠੀਕ ਆ, ਰਚਦਾ ਮਿਚਦਾ ਮਾਹੌਲ ਜਿਹੜਾ ਨਾ ਉਹ ਕਰ ਛੱਡ, ਤੇ ਬਾਰਿਸ਼ ਮਤਲਬ ਇੰਨੀ ਵੀ ਨਾ ਹੋਵੇ ਕਿ ਗਰੀਬਾਂ ਦੇ ਕੋਠੇ ਮਠੜੇ ਜਿਹੜੇ ਢਹਿ ਜਾਣ, ਕਿ ਸਾਨੂੰ ਕਮ ਸੇ ਕਮ ਗਰੀਬਾਂ ਨੂੰ ਰਾਹਤ ਮਿਲਣੀ ਚਾਹੀਦੀ ਆ। ਉਹ ਪਰਮਾਤਮਾ ਨੇ ਰਾਹਤ ਦਿੱਤੀ ਆ ਤੇ ਦਿਲ ਦੀਆਂ ਗਹਿਰਾਈਆਂ ਤੋਂ ਉਸ ਮਾਲਕ ਦਾ, ਉਸ ਸੱਚੇ ਪਿਤਾ ਵਾਹਿਗੁਰੂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਨਾਲ ਦੇ ਨਾਲ ਮਾਨਯੋਗ ਸਾਡੇ ਆਦਰਣੀਆਂ ਕੌਮ ਦੇ ਮਹਾਨ ਜਰਨੈਲ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਕੁਛ ਕਰਨਾ ਸਿਖਾਇਆ ਤੇ ਅੱਜ ਅਸੀਂ ਦੁਨੀਆ ਦੇ ਰੂਬਰੂ ਹਾਂ, ਮਾਨਯੋਗ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ, ਇਹਨਾਂ ਨੂੰ ਸ਼ਤ ਸ਼ਤ ਅਸੀਂ ਨਮਨ ਕਰਦੇ ਹਾਂ ਕਿ ਬਾਬਾ ਸਾਹਿਬ ਨਾ ਹੁੰਦੇ ਤੇ ਫਿਰ ਕੁਝ ਨਾ ਹੁੰਦਾ। ਅੱਜ ਬਾਬਾ ਸਾਹਿਬ ਦੀ ਦੇਣ ਆ ਤੇ ਉਸੇ ਬਾਬਾ ਸਾਹਿਬ ਦੀ ਦੇਣ ਆ ਜਿਸ ਬਾਬਾ ਸਾਹਿਬ ਨੇ ਦਸਾਂ ਪਾਤਸ਼ਾਹੀਆਂ ਨੂੰ ਉਸ ਫਲਸਫੇ ਨੂੰ ਪੜ੍ਹ ਕੇ ਤੇ ਉਹਦੇ ਆਧਾਰ ਤੇ ਜਿਹੜੇ ਸੰਵਿਧਾਨ ਨੂੰ ਤਿਆਰ ਕੀਤਾ।
ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੋ ਸੋ ਇਹ ਹੈ ਕਿ ਸਾਡੇ ਮਹਾਨ ਰਹਿਬਰ ਨੇ, ਇਹਨਾਂ ਰਹਿਬਰਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ, ਆਪਣਾ ਪਰਿਵਾਰ ਸ਼ਹੀਦ ਕਰਵਾਇਆ, ਆਪਣੇ ਪਰਿਵਾਰ ਨੂੰ ਗਵਾਇਆ, ਇੱਜ਼ਤ ਮਾਣ ਸਤਿਕਾਰ ਗਵਾਇਆ। ਤੇ ਅੱਜ ਸਾਨੂੰ ਚਾਹੀਦਾ ਹੈ ਕਿ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਅਸੀਂ ਅੱਗੇ ਵਧੀਏ ਤੇ ਤੁਰੀਏ, ਤੇ ਜਿਹੜੇ ਵੀ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਚੱਲਦੇ ਹਨ, ਉਹਨਾਂ ਨੂੰ ਅਸੀਂ ਸਪੋਰਟ ਕਰੀਏ। ਤੇ ਮਾਹੌਲ ਬਹੁਤ ਅੱਛਾ ਆ। ਵੀਰੋ, ਆਪਣੇ ਕਮੈਂਟਾਂ ਵਿੱਚ ਦੱਸਣਾ ਕਿ ਤੁਹਾਡਾ ਵੀ ਮਾਹੌਲ ਕਿਸ ਤਰ੍ਹਾਂ ਦਾ, ਤੁਹਾਡੇ ਇਲਾਕਿਆਂ ਦਾ ਕਿਸ ਤਰ੍ਹਾਂ ਦਾ। ਕਮੈਂਟਾਂ ਵਿੱਚ ਜ਼ਰੂਰ ਸਾਡੇ ਨਾਲ ਸਾਂਝ ਪਾਇਓ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਤੇ P B zero two Majha news channel, ਸਮਾਜਿਕ ਹਲਚਲ ਨਿਊਜ਼ ਚੈਨਲ ਤੇ ਨਾਲ ਦੇ ਨਾਲ public power media news channel ਜਿਹੜੇ ਸਾਡੇ ਨੇ, ਇਹਨਾਂ ਨੂੰ ਤੁਸੀਂ like, social activist, press reporter ਮੈਂ ਸਵਾਗਤ ਕਰਦਾ ਹਾਂ ਜੀ। ਤੇ ਇਹਨਾਂ ਚੈਨਲਾਂ ਨੂੰ ਜੋ ਫੇਸਬੁੱਕ ਉੱਪਰ ਹਨ ਔਰ YouTube ਦੇ ਉੱਪਰ ਹਨ, ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਨਾ। ਧੰਨਵਾਦ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ। ਧੰਨਵਾਦ ਸਾਥੀਓ।